ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਨਿਫਟੀ ਦੇ ਕੱਲ੍ਹ ਦੇ Analysis ਬਾਰੇ, ਕਿਵੇਂ ਐਕਸਪਾਇਰੀ ਡੇ ਨੂੰ ਆਪਾਂ ਪਲਾਨ ਕਰ ਸਕਦੇ ਹਾਂ, ਕਿਸ ਜਗ੍ਹਾ ਤੇ ਆਪਾਂ ਨੂੰ ਮੂਵਮੈਂਟ ਵੇਖਣ ਨੂੰ ਮਿਲ ਸਕਦਾ ਹੈ ਤੇ ਦੇਖਾਂਗੇ ਕੀ ਪਲਾਨ ਆਪਣਾ ਰਹਿ ਸਕਦਾ ਹੈ। ਸਭ ਤੋਂ ਪਹਿਲਾਂ ਗੱਲ ਕਰੀਏ ਅੱਜ ਦੀ, ਤਾਂ ਅੱਜ ਆਪਾਂ ਉਹਨੇ ਵੱਲੋਂ ਕੋਈ ਵੀ ਅਪਡੇਟ ਨਹੀਂ ਸੀ, ਨਾ ਹੀ ਵੀਡੀਓ ਬਣੀ ਸੀ। ਟੈਲੀਗ੍ਰਾਮ ਤੇ ਵੀ ਤੁਹਾਨੂੰ ਕੋਈ ਅਪਡੇਟ ਨਹੀਂ ਦਿੱਤੀ ਕਿਉਂਕਿ ਬਹੁਤ ਹੀ ਜ਼ਰੂਰੀ ਕੰਮ ਸੀ ਤੇ ਕਿਸੇ ਨੂੰ ਵੀ ਕੋਈ ਰਿਪਲਾਈ ਨਹੀਂ ਹੋਇਆ, ਉਹਦੇ ਲਈ ਮਾਫੀ। ਤੇ ਕੱਲ੍ਹ ਨੂੰ ਵੀ ਹੋ ਸਕਦਾ ਕਿ ਮੈਂ ਕੋਈ ਅਪਡੇਟ ਨਾ ਦੇਵਾਂ, ਪਰ ਵੀਡੀਓ ਬਣਾ ਰਿਹਾ ਟਾਈਮ ਕੱਢ ਕੇ ਤੇ ਇਹਦੇ ਵਿੱਚ ਤੁਹਾਨੂੰ ਲੈਵਲ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਜੇ ਫ੍ਰੀ ਹੋਇਆ ਤਾਂ ਜ਼ਰੂਰ ਅਪਡੇਟ ਕਰਾਂਗੇ, ਨਹੀਂ ਤੇ ਅਪਡੇਟ ਨਹੀਂ ਕਰਾਂਗੇ, ਠੀਕ ਹੈ। ਤੇ ਹੁਣ ਦੇਖੋ ਕਿ ਅੱਜ ਆਪਾਂ ਨੂੰ ਮਾਰਕੀਟ ਦੇ ਵਿੱਚ ਪਹਿਲਾਂ ਡਾਊਨ ਸਾਈਡ ਮੂਵ ਦੇਖਣ ਨੂੰ ਮਿਲਿਆ ਤੇ ਕੱਲ੍ਹ ਤੁਹਾਨੂੰ ਇੱਕ ਵੀਡੀਓ ਮਿਲ ਗਈ ਹੋਵੇਗੀ ਜੋ ਕਿ ਆਪਾਂ ਪਰਸੋਂ ਦੀ ਬਣਾਈ ਹੋਈ ਸੀ ਤੇ ਸ਼ਾਇਦ ਮਾਰਨਿੰਗ ਦੇ ਵਿੱਚ ਤੁਹਾਨੂੰ ਮਿਲੀ ਹੋਵੇਗੀ, ਕਿਉਂਕਿ YouTube ਦਾ ਸਰਵਰ ਵਗੈਰਾ ਡਾਊਨ ਕਰਕੇ ਅਪਲੋਡ ਨਹੀਂ ਹੋ ਪਾ ਰਹੀ ਸੀ। ਤੇ ਉਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਕੋਈ ਵੀ ਮਾਰਕੀਟ ਉੱਤੇ ਜਾਂਦੀ ਹੈ ਜਾਂ ਥੱਲੇ ਜਾਂਦੀ ਆ, ਤਾਂ ਤੁਸੀਂ ਕਦੇ ਵੀ ਇਹ ਜੱਜਮੈਂਟ ਨਹੀਂ ਕਰਨੀ ਕਿ ਇੱਥੋਂ ਉੱਤੇ ਜਾਵੇਗੀ, ਜੇ ਥੱਲੇ ਜਾ ਰਹੀ ਹੈ ਤਾਂ ਉੱਥੋਂ ਬਾਟਮ ਫੜਨ ਦੀ ਕੋਸ਼ਿਸ਼ ਨਹੀਂ ਕਰਨੀ, ਉੱਤੇ ਜਾ ਰਹੀ ਹੈ ਤਾਂ ਟੌਪ ਫੜਨ ਦੀ ਕੋਸ਼ਿਸ਼ ਨਹੀਂ ਕਰਨੀ। ਜੋ ਵੀ ਚੱਲ ਰਿਹਾ ਉਹਦੇ ਨਾਲ ਟ੍ਰੇਡ ਕਰਨ ਦੀ ਕੋਸ਼ਿਸ਼ ਕਰਨੀ ਹੈ। ਜਿੰਨਾ ਚਿਰ ਮਾਰਕੀਟ ਨਹੀਂ ਕਹਿੰਦੀ ਕਿ ਮੈਂ ਰਿਵਰਸ ਹੋ ਰਹੀ ਹਾਂ, ਓਨਾ ਚਿਰ ਨਹੀਂ ਮੰਨਣਾ। ਜੇ ਤੁਸੀਂ ਪ੍ਰਾਈਸ ਐਕਸ਼ਨ ਨੂੰ ਫੋਲੋ ਕਰਦੇ ਹੋ, ਜੇ ਤੁਸੀਂ ਇਮੋਸ਼ਨ ਨੂੰ ਫੋਲੋ ਕਰਦੇ ਹੋ ਆਪਣੇ ਨੂੰ, ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ, ਕਿਉਂਕਿ Trading ਹਮੇਸ਼ਾ ਹੀ ਸਿਸਟਮੈਟਿਕ ਹੁੰਦੀ ਹੈ। ਕਦੇ ਵੀ ਆਪਾਂ ਆਪਣੇ ਇਮੋਸ਼ਨ ਨਾਲ ਮਾਰਕੀਟ ਨੂੰ ਨਹੀਂ ਚਲਾ ਸਕਦੇ ਤੇ ਨਾ ਹੀ ਮਾਰਕੀਟ ਕਿਸੇ ਦੇ ਇਮੋਸ਼ਨ ਨਾਲ ਚੱਲਦੀ ਹੈ। ਜੋ ਵੀ ਉਹ ਕਰ ਰਹੀ ਹੁੰਦੀ ਹੈ ਉਹਦੇ ਹਿਸਾਬ ਨਾਲ ਆਪਾਂ ਡਿਸੀਜਨ ਲੈਣੇ ਹੁੰਦੇ ਆ। ਤੇ ਅੱਜ ਆਪਾਂ ਨੂੰ ਜਿਵੇਂ ਪਹਿਲਾਂ ਇਸਨੇ ਬ੍ਰੇਕ ਡਾਊਨ ਕਰਕੇ ਥੱਲੇ ਦਾ ਵਧੀਆ ਮੂਵ ਦਿੱਤਾ ਹੋਵੇਗਾ। ਚਲੋ ਮੈਂ ਤਾਂ ਕੁਝ ਵੀ ਅਪਡੇਟ ਨਹੀਂ ਕੀਤਾ, ਹੁਣ ਹੀ ਆ ਕੇ ਦੇਖਿਆ। ਤੇ ਜੋ ਵੀ ਆਪਣਾ ਪਿਛਲਾ ਸਵਿੰਗ ਲੋ ਵਗੈਰਾ ਸੀ, ਇੱਥੇ ਛੋਟੇ ਟਾਈਮ ਫਰੇਮ ਤੇ ਕੋਈ ਇਹੋ ਜਿਹਾ ਲੈਵਲ ਹੋਵੇਗਾ ਜਿੱਥੋਂ ਤੁਹਾਨੂੰ ਰਿਐਕਸ਼ਨ ਵੇਖਣ ਨੂੰ ਮਿਲ ਗਿਆ, ਠੀਕ ਹੈ। ਜੋ ਕਿ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜੋ ਆਪਣਾ ਪਿਛਲਾ ਇਸ ਜਗ੍ਹਾ ਤੇ ਡਿਮਾਂਡ ਜ਼ੋਨ ਸੀ ਡੇ ਟਾਈਮ ਫਰੇਮ ਤੇ, ਇਹਦਾ ਵੀ ਰਿਐਕਸ਼ਨ ਹੋ ਸਕਦਾ। ਵੈਸੇ ਪਹਿਲਾਂ ਟੈਸਟਡ ਹੋਇਆ ਹੋਇਆ ਤੇ ਹੋ ਸਕਦਾ ਕਿ ਵਨ ਆਵਰ ਤੇ ਜਾਂ ਪੰਦਰਾਂ ਮਿੰਟ ਤੇ ਇੱਥੇ ਕੁਝ ਹੋਵੇ, ਆਪਾਂ ਇੱਕ ਵਾਰੀ ਚੈੱਕ ਕਰ ਲਵਾਂਗੇ। ਤੇ ਦੂਜਾ ਕਾਰਨ ਇਹਦਾ ਕੀ ਸੀ ਰਿਐਕਸ਼ਨ ਆਉਣ ਦਾ, ਉਹ ਵੀ ਸੁਣ ਲਓ। ਜਿਵੇਂ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਮੈਂ ਇੱਕ ਚੀਜ਼ ਦੱਸੀ ਹੋਈ ਆ, ਮਾਰਕੀਟ ਅਪ ਟ੍ਰੈਂਡ ਦੇ ਵਿੱਚ ਚੱਲ ਰਹੀ ਆ, ਸਪੋਜ਼ ਕਰੋ ਡੇ ਟਾਈਮ ਫਰੇਮ ਤੇ ਪਹਿਲੀ ਵਾਰੀ ਜਦੋਂ ਵੀ ਡੇ ਲੋ ਕੋਲ ਆਵੇਗੀ ਤਾਂ ਤੁਹਾਨੂੰ ਇੱਕ ਰਿਐਕਸ਼ਨ ਵੇਖਣ ਨੂੰ ਮਿਲੇਗਾ ਅਪਸਾਈਡ ਦਾ, ਬਹੁਤ ਵਧੀਆ ਟ੍ਰੇਡ ਉੱਥੇ ਬਣਦੀ ਹੈ। ਵੀਕਲੀ ਦੇ ਵਿੱਚ ਕਦੇ ਵੀ ਪਿਛਲੇ ਵੀਕ ਦੇ ਲੋ ਨੂੰ ਟੈਸਟ ਨਹੀਂ ਕਰ ਰਹੀ, ਤਾਂ ਜਦੋਂ ਵੀ ਵੀਕਲੀ ਲੋ ਕੋਲ ਪਹਿਲੀ ਵਾਰੀ ਆਵੇਗੀ ਤਾਂ ਬਹੁਤ ਵਧੀਆ ਰਿਐਕਸ਼ਨ ਤੁਹਾਨੂੰ ਅਪਸਾਈਡ ਨੂੰ ਵੇਖਣ ਨੂੰ ਮਿਲੂਗਾ। ਇਸੇ ਤਰ੍ਹਾਂ ਹੀ ਮੰਥਲੀ ਤੇ ਜਦੋਂ ਦੋ ਤਿੰਨ ਮੰਥ ਤੋਂ ਮਾਰਕੀਟ ਜਾਂ ਇੱਕ ਮੰਥ ਤੋਂ ਮੰਥਲੀ ਲੋ ਕੋਲੇ ਨਹੀਂ ਆਉਂਦੀ, ਤਾਂ ਉਸ ਤੋਂ ਬਾਅਦ ਆਪਾਂ ਨੂੰ ਉਸ ਜਗ੍ਹਾ ਤੋਂ ਰਿਐਕਸ਼ਨ ਵੇਖਣ ਨੂੰ ਮਿਲਦਾ ਹੈ ਅਪਸਾਈਡ ਨੂੰ। ਸੇਮ ਜੇ ਮੰਨ ਲਓ ਕਿ ਮਾਰਕੀਟ ਡਾਊਨ ਟ੍ਰੈਂਡ ਦੇ ਵਿੱਚ ਚੱਲ ਰਹੀ ਆ, ਜਦੋਂ ਵੀ ਪਿਛਲੇ ਦਿਨ ਦੇ ਹਾਈ ਕੋਲ ਜਾਊਗੀ ਤਾਂ ਮਾਰਕੀਟ ਤੁਹਾਨੂੰ ਇੱਕ ਰਿਐਕਸ਼ਨ ਵੇਖਣ ਨੂੰ ਮਿਲੂਗਾ ਜ਼ਰੂਰ ਡਾਊਨ ਸਾਈਡ ਦਾ। ਵੀਕਲੀ ਹਾਈ ਕੋਲ, ਮਤਲਬ ਕਿ ਡਾਊਨ ਸਾਈਡ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ ਤੇ ਕਦੇ ਵੀ ਪਿਛਲੇ ਵੀਕਲੀ ਹਾਈ ਨੂੰ ਟੈਸਟ ਨਹੀਂ ਕਰ ਰਹੀ, ਤਾਂ ਤੁਹਾਨੂੰ ਇੱਕ ਡਾਊਨ ਸਾਈਡ ਦਾ ਰਿਐਕਸ਼ਨ ਵੇਖਣ ਨੂੰ ਮਿਲੂਗਾ ਸੇਮ ਮੰਥਲੀ ਤੇ ਵੀ, ਠੀਕ ਹੈ। ਪਹਿਲੀ ਵਾਰੀ ਜਦੋਂ ਵੀ ਮਾਰਕੀਟ ਉਸ ਪੁਆਇੰਟ ਤੇ ਆਉਂਦੀ ਹੈ ਤਾਂ ਉੱਥੋਂ ਬਾਇਰ ਜਾਂ ਸੈਲਰ ਐਕਟਿਵ ਜ਼ਰੂਰ ਹੁੰਦੇ ਆ। ਤੇ ਦੂਜੀ ਗੱਲ ਇਹ ਵੀ ਦੇਖਣੀ ਹੁੰਦੀ ਹੈ ਆਪਾਂ ਕਿ ਮਾਰਕੀਟ ਕਿੰਨੀ ਦੂਰੋਂ ਚੱਲ ਕੇ ਆ ਰਹੀ ਹੈ। ਜਦੋਂ ਵੀ ਮਾਰਕੀਟ ਲਗਾਤਾਰ ਡਿੱਗ ਰਹੀ ਹੁੰਦੀ ਆ ਜਾਂ ਉੱਤੇ ਜਾ ਰਹੀ ਹੁੰਦੀ ਹੈ। ਜਿਉਂ-ਜਿਉਂ ਮਾਰਕੀਟ ਉੱਤੇ ਜਾਣ ਦੀ ਕੋਸ਼ਿਸ਼ ਕਰਦੀ ਹੈ, ਉੱਥੇ ਕੁਆਂਟਿਟੀ ਆਪਾਂ ਵਧਾਉਣੀ ਨਹੀਂ, ਘਟਾਉਣੀ ਹੁੰਦੀ ਹੈ, ਠੀਕ ਹੈ। ਹਮੇਸ਼ਾ ਹੀ ਟ੍ਰੇਡਿੰਗ ਨੂੰ ਆਪਾਂ ਸਿਸਟਮੈਟਿਕ ਕਰਨਾ ਹੁੰਦਾ ਆ ਤੇ ਨਾਲ ਦੀ ਨਾਲ ਰਿਸਕ ਮੈਨੇਜ ਕਰਨਾ ਹੁੰਦਾ ਆ। ਹਰ ਰੋਜ਼ ਆਪਾਂ ਇੱਕੋ ਜਿਹੀ ਕੁਆਂਟਿਟੀ ਨਾਲ ਟ੍ਰੇਡ ਨਹੀਂ ਕਰ ਸਕਦੇ, ਹਰ ਟ੍ਰੇਡ ਇੱਕੋ ਜਿਹੀ ਕੁਆਂਟਿਟੀ ਨਾਲ ਕਦੇ ਵੀ ਤੁਸੀਂ ਨਹੀਂ ਕਰ ਸਕਦੇ। ਤੇ ਹੁਣ ਆਪਾਂ ਪਲਾਨ ਕਰ ਲੈਂਦੇ ਹਾਂ। ਹੁਣ ਦੇਖੋ ਕਿ ਮੰਥਲੀ ਲੋ ਜੇ ਤੁਸੀਂ ਚੈੱਕ ਕਰੋਗੇ ਤਾਂ ਪਿਛਲੇ ਇਸ ਜਗ੍ਹਾ ਤੋਂ ਚੈੱਕ ਕਰੋਗੇ, ਇਸ ਮੰਥ, ਆਹ ਮੰਥ, ਆਹ ਮੰਥ ਤੇ ਮਤਲਬ ਕਿ ਆਲਮੋਸਟ ਤਿੰਨ ਮੰਥ ਦੇ ਲੋ ਕਦੇ ਵੀ ਟੈਸਟ ਨਹੀਂ ਹੋਏ ਸੀ, ਠੀਕ ਹੈ। ਪਹਿਲੀ ਵਾਰੀ ਮਾਰਕੀਟ ਨੇ ਕੀ ਕੀਤਾ? ਹੈਂਗਿੰਗ ਮੈਨ ਕੈਂਡਲ ਬਣਾਇਆ ਤਾਂ ਲੋ ਨੂੰ ਬ੍ਰੇਕ ਕੀਤਾ ਤੇ ਉੱਥੋਂ ਇੱਕ ਰਿਐਕਸ਼ਨ ਜ਼ਰੂਰ ਆਉਣਾ ਸੀ, ਠੀਕ ਹੈ। ਤੇ ਕਿੱਥੋਂ ਤੱਕ ਰਿਐਕਸ਼ਨ ਆ ਸਕਦਾ, ਉਹ ਹੁਣ ਵੇਖਾਂਗੇ। ਤੇ ਦੂਜੀ ਗੱਲ ਇਹ ਆ, ਕੱਲ੍ਹ ਲਈ ਆਪਣਾ ਕੀ ਪਲਾਨ ਰਹੂਗਾ। ਪਰ ਹਮੇਸ਼ਾ ਹੀ ਇਹ ਚੀਜ਼ਾਂ ਤੁਸੀਂ ਮਾਰਕ ਕਰਕੇ ਰੱਖਿਆ ਕਰੋ, ਤੁਹਾਨੂੰ ਫਿਊਚਰ ਦੇ ਵਿੱਚ ਕੰਮ ਆਉਣਗੀਆਂ। ਹੁਣ ਮਤਲਬ ਕਿ ਲੋ ਤੋਂ ਥੱਲੇ ਕਿੰਨਾ ਵੀ ਮਾਰਕੀਟ ਜਾ ਕੇ ਰਿਐਕਸ਼ਨ ਦੇ ਸਕਦੀ ਹੈ, ਉਹਦੇ ਲਈ ਆਪਾਂ ਨੇ ਕੋਲੇ ਨਿੱਕਾ ਟਾਈਮ ਫਰੇਮ ਹੁੰਦਾ, ਉੱਤੇ ਆਪਾਂ ਕੁਛ ਨਾ ਕੁਛ ਜੋ ਵੀ ਤੁਹਾਨੂੰ ਸਿਖਾਇਆ, ਡਿਮਾਂਡ ਜ਼ੋਨ, ਕੁਛ ਵੀ ਚੀਜ਼, ਉਹ ਆਪਾਂ ਦੇਖਦੇ ਹਾਂ, ਠੀਕ ਹੈ। ਜਿਵੇਂ ਕਿ ਇੱਥੇ ਆਪਾਂ ਜੇ ਵਨ ਆਵਰ ਟਾਈਮ ਫਰੇਮ ਤੇ ਜਾਵਾਂਗੇ ਜਾਂ ਚਾਰ ਵਨ ਆਵਰ ਟਾਈਮ ਫਰੇਮ ਤੇ ਜਾਵਾਂਗੇ ਜਾਂ ਤੁਸੀਂ ਪਝੱਤਰ ਮਿੰਟ ਟਾਈਮ ਫਰੇਮ ਤੇ ਜਾਓਗੇ ਤਾਂ ਤੁਹਾਨੂੰ ਬਹੁਤ ਵਧੀਆ ਵੇਖਣ ਨੂੰ ਮਿਲ ਜਾਵੇਗਾ ਅਨਟੈਸਟਡ ਇੱਕ ਡਿਮਾਂਡ ਜ਼ੋਨ, ਠੀਕ ਹੈ। ਇਹ ਦੇਖ ਸਕਦੇ ਜੋ। ਤੇ ਇਹਦਾ ਲੈਵਲ ਕੀ ਸੀ? ਜਿਸ ਦਿਨ ਮਾਰਕੀਟ ਲਾਸਟ ਟਾਈਮ ਥੱਲੇ ਡਿੱਗੀ ਸੀ ਤੇ ਗੈਪ ਡਾਊਨ ਹੋ ਕੇ ਜੋ ਵੀ ਇਸ ਡੇ ਦਾ ਲੋ ਸੀ, ਇਸ ਦਾ ਵੀ ਫੇਲਡ ਬ੍ਰੇਕਆਊਟ ਗਿਣਿਆ ਜਾਂਦਾ ਤੇ ਦੋ ਵਾਰੀ ਟੈਸਟਡ ਹੋ ਚੁੱਕਿਆ ਹੁੰਦਾ, ਠੀਕ ਹੈ। ਮਤਲਬ ਕਿ ਇੱਕ ਵਾਰੀ ਇਹਦਾ ਬ੍ਰੇਕਆਊਟ ਹੋਇਆ, ਉਸ ਤੋਂ ਬਾਅਦ ਰੀਟੈਸਟ ਹੋਇਆ, ਤਾਂ ਇਹ ਤੀਸਰੀ ਵਾਰੀ ਮਾਰਕੀਟ ਉਸ ਨੂੰ ਟੈਸਟ ਕਰਕੇ ਰਿਐਕਸ਼ਨ ਦੇ ਰਹੀ ਹੈ। ਇਹੀ ਚੀਜ਼ਾਂ ਆਪਾਂ ਸਿੱਖਣੀਆਂ ਹੁੰਦੀਆਂ, ਹੋਰ ਕੁਝ ਨਹੀਂ ਸਿੱਖਣਾ ਹੁੰਦਾ। ਇਹਦੇ ਨਾਲ ਕੀ ਪਤਾ ਚੱਲਦਾ ਆਪਾਂ ਨੂੰ ਕੋਈ ਵੀ ਮੂਵ ਕਿਉਂ ਆਇਆ, ਠੀਕ ਹੈ, ਕਾਰਨ ਪਤਾ ਹੋਣਾ ਚਾਹੀਦਾ। ਜ਼ਰੂਰੀ ਨਹੀਂ ਕਿ ਆਪਾਂ ਹਰ ਮੂਵ ਤੇ ਟ੍ਰੇਡ ਕਰਨੀ ਹੁੰਦੀ ਆ, ਬਸ ਮਾਰਕੀਟ ਨੂੰ ਦੇਖਣ ਲਈ ਵੀ ਆਪਾਂ ਇਹ ਚੀਜ਼ਾਂ ਦੇਖਦੇ ਹਾਂ। ਤੇ ਉਸ ਤੋਂ ਬਾਅਦ ਇਹ ਰਿਐਕਸ਼ਨ ਦੇਖਣ ਨੂੰ ਮਿਲਿਆ ਤੇ ਉਹੀ ਜੋ ਰੈੱਡ ਕੈਂਡਲ ਦਾ ਲੋ ਸੀ, ਉਸੇ ਦੇ ਆਸ-ਪਾਸ ਦੇਖਣ ਨੂੰ ਮਿਲਿਆ, ਜਿਹਦਾ ਕਿ ਆਪਾਂ ਜਦੋਂ ਵੀ ਮਾਰਕੀਟ ਥੱਲੇ ਜਾਂਦੀ ਹੈ ਤਾਂ ਉਸ ਤੋਂ ਬਾਅਦ ਉੱਤੇ ਆ ਕੇ ਕਲੋਜ਼ ਹੋ ਜਾਂਦੀ ਆ, ਤਾਂ ਆਪਾਂ ਮੰਨ ਲੈਂਦੇ ਹਾਂ ਕਿ ਇਹ ਫੇਲਡ ਬ੍ਰੇਕਡਾਊਨ ਹੋ ਗਿਆ, ਫੇਲਡ ਬ੍ਰੇਕਡਾਊਨ ਹੋ ਗਿਆ ਕਿਉਂਕਿ ਉੱਤੇ ਕਲੋਜ਼ ਹੋ ਗਈ। ਜਿਵੇਂ ਕਿ ਅੱਜ ਦਿਨ ਦਾ ਲੋ ਬ੍ਰੇਕ ਕਰਨ ਤੋਂ ਬਾਅਦ ਮਾਰਕੀਟ ਉੱਤੇ ਆਈ ਤੇ ਆਪਾਂ ਮੰਨ ਲਿਆ ਕਿ ਜੋ ਪਿਛਲਾ ਦਿਨ ਦਾ ਕੈਂਡਲ ਸੀ, ਜੋ ਕਿ ਲਾਸਟ ਸ਼ੁੱਕਰਵਾਰ ਦਾ, ਉਹਦਾ ਇਸਨੇ ਫੇਲਡ ਬ੍ਰੇਕਡਾਊਨ ਕੰਸੀਡਰ ਕਰਕੇ ਉੱਤੇ ਕਲੋਜ਼ ਕਰ ਦਿੱਤਾ। ਤਾਂ ਹੁਣ ਮੈਕਸੀਮਮ ਟਾਰਗੇਟ ਕੀ ਹੋਵੇਗਾ? ਉਹੀ ਜੋ ਸ਼ੁੱਕਰਵਾਰ ਦਾ ਹਾਈ ਆ, ਉੱਥੋਂ ਤੱਕ ਮਾਰਕੀਟ ਜਾਣ ਦੀ ਕੋਸ਼ਿਸ਼ ਕਰੇਗੀ, ਠੀਕ ਹੈ। ਸਿੱਧਾ ਆਪਾਂ ਨੂੰ ਪਤਾ ਚੱਲ ਗਿਆ ਕਿ ਉੱਥੋਂ ਤੱਕ ਜਾਣ ਦੀ ਕੋਸ਼ਿਸ਼ ਕਰੇਗੀ। ਤਾਂ ਉੱਥੋਂ ਬਾਅਦ ਦੇ ਵਿੱਚ ਕੀ ਆ ਕਿ ਰਿਐਕਸ਼ਨ ਵੀ ਆਵੇਗਾ ਡਾਊਨ ਸਾਈਡ ਦਾ। ਕਿਉਂ ਆਵੇਗਾ? ਹੁਣੇ ਮੈਂ ਤੁਹਾਨੂੰ ਕਾਰਨ ਦੱਸਿਆ ਸੀ। ਪਿਛਲੇ ਕਿੰਨੇ ਦਿਨਾਂ ਤੋਂ ਮਾਰਕੀਟ ਕੀ ਕਰ ਰਹੀ ਆ? ਥੱਲੇ ਡਿੱਗ ਰਹੀ ਹੈ। ਕਦੇ ਵੀ ਆਪਣੇ ਹਾਈ ਨੂੰ ਟੈਸਟ ਨਹੀਂ ਕਰ ਕੀਤਾ ਨੈਕਸਟ ਡੇ, ਠੀਕ ਹੈ। ਜਦੋਂ ਹੀ ਪਹਿਲੀ ਵਾਰੀ ਹਾਈ ਨੂੰ ਟੈਸਟ ਕਰਨ ਜਾਵੇਗੀ ਤਾਂ ਰਿਐਕਸ਼ਨ ਆਵੇਗਾ। ਜਿਹੜੇ ਵੀ ਸੈਲਰ ਤੋਂ ਆ ਮੂਵ ਮਿਸ ਹੋਇਆ, ਉਹ ਐਕਟਿਵ ਹੋਣ ਦੀ ਕੋਸ਼ਿਸ਼ ਕਰਨਗੇ। ਗੱਲ ਮੈਂ ਤੁਹਾਨੂੰ ਦੱਸਿਆ ਸੀ। ਤੇ ਜੇ ਇਹ ਪੰਜਾਹ ਪਰਸੈਂਟ ਤੋਂ ਉੱਤੇ ਜਾ ਕੇ ਰਿਐਕਸ਼ਨ ਆਉਂਦਾ ਹੈ ਤਾਂ ਫਿਰ ਆਪਾਂ ਉਹਦੇ ਵਿੱਚ ਪਾਰਟਿਸਪੇਟ ਵੱਡੇ ਇੱਕ ਨਵੇਂ ਲੋ ਵਾਸਤੇ ਵੀ ਕਰ ਸਕਦੇ ਹਾਂ। ਇਸ ਤਰ੍ਹਾਂ ਆਪਾਂ ਮਾਰਕੀਟ ਨੂੰ ਦੇਖਦੇ ਹਾਂ। ਜ਼ਰੂਰੀ ਨਹੀਂ ਕਿ ਆਪਾਂ ਹਰ ਵਾਰ ਸਹੀ ਹੋਵਾਂਗੇ, ਗਲਤ ਵੀ ਹੋਵਾਂਗੇ, ਪਰ ਇੱਕ ਦੇਖਣ ਦਾ ਨਜ਼ਰੀਆ, ਠੀਕ ਹੈ। ਹੁਣ ਦੇਖੋ ਕਿ ਮਾਰਕੀਟ ਨੇ ਇੱਥੋਂ ਤੱਕ ਮੂਵ ਦਿੱਤਾ। ਹੁਣ ਆਪਾਂ ਕੱਲ੍ਹ ਦਾ ਪਲਾਨ ਕਰਾਂਗੇ ਤਾਂ ਆਹ ਆਪਣੇ ਲਈ ਸਿੰਗਲ ਆਰਡਰ ਏਰੀਆ ਹੈ ਤੇ ਸਿੰਗਲ ਆਰਡਰ ਏਰੀਆ ਇਹ ਪੰਜਾਹ ਪਰਸੈਂਟ ਤੋਂ ਉੱਤੇ ਹੈ, ਤਾਂ ਕਰਕੇ ਆਪਣੇ ਲਈ ਰੈਜ਼ਿਸਟੈਂਸ ਦਾ ਕੰਮ ਕਰ ਸਕਦਾ ਹੈ। ਹੁਣ ਠੀਕ ਹੈ, ਇੱਕ ਮੈਂ ਚੀਜ਼ ਤੁਹਾਨੂੰ ਹੋਰ ਦੱਸਦਾ ਇੱਥੇ ਕਿ ਇਸ ਜਗ੍ਹਾ ਤੇ ਵੀ ਇੱਕ ਸਿੰਗਲ ਆਰਡਰ ਏਰੀਆ ਬਣਿਆ ਹੈ, ਠੀਕ ਹੈ। ਇਹ ਵੀ ਰਿਐਕਸ਼ਨ ਦਾ ਕੰਮ ਕਰ ਸਕਦਾ ਹੈ, ਧਿਆਨ ਰੱਖਿਓ, ਇਹ ਵੀ ਰਿਐਕਸ਼ਨ ਦਾ ਕੰਮ ਕਰ ਸਕਦਾ, ਕਿਉਂਕਿ ਇਸ ਡੇ ਦਾ ਜਿਹੜਾ ਲੋ ਆ, ਅੱਜ ਦਾ ਹਾਈ ਉਸ ਨੂੰ ਟੱਚ ਨਹੀਂ ਕੀਤਾ। ਜੇ ਅੱਜ ਹੀ ਟੱਚ ਕਰ ਦਿੰਦਾ ਤਾਂ ਇਹ ਖਤਮ ਹੋ ਜਾਣਾ ਸੀ। ਇਹ ਵੀ ਰਿਐਕਸ਼ਨ ਦਾ ਕੰਮ ਕਰ ਸਕਦਾ ਹੈ, ਪਰ ਇੱਥੋਂ ਰਿਵਰਸੀਬਲ ਨਹੀਂ ਹੋ ਸਕਦਾ, ਠੀਕ ਹੈ। ਤੇ ਆਹ ਜਿਹੜੀ ਲਿਕੁਇਡਿਟੀ ਇਹ ਲੈ ਕੇ ਆ ਰਹੀ ਹੈ, ਇਹਦਾ ਮੈਕਸੀਮਮ ਟਾਰਗੇਟ ਇਹ ਹੈ, ਜਿੰਨਾ ਚਿਰ ਪੂਰਾ ਨਹੀਂ ਹੁੰਦਾ। ਹੁਣ ਟਾਰਗੇਟ ਹੋ ਸਕਦਾ ਕਿ ਇਸ ਤਰ੍ਹਾਂ ਐਂ ਕਰਕੇ ਐਵੇਂ ਪੂਰਾ ਹੋਵੇ, ਸਿੱਧੀ ਚਲੀ ਜਾਵੇ, ਕੰਨਾਂ ਵਿੱਚ ਟਾਈਮ ਲਗਾ ਕੇ ਜਾਵੇ, ਇਹ ਕਿਸੇ ਨੂੰ ਨਹੀਂ ਪਤਾ ਹੁੰਦਾ। ਪਰ ਜਿੰਨਾ ਚਿਰ ਇੱਥੋਂ ਤੱਕ ਇਹ ਨਹੀਂ ਜਾਂਦੀ, ਓਨਾ ਚਿਰ ਡਾਊਨ ਆਉਣ ਦੇ ਚਾਂਸ ਘੱਟ ਹੋਣਗੇ। ਤੇ ਕੱਲ੍ਹ ਆਪਣਾ ਪਹਿਲਾ ਵਿਊ ਕੀ ਰਹੂਗਾ ਕਿ ਅਪਸਾਈਡ ਦਾ। ਹੁਣ ਇੱਥੋਂ ਜੋ ਰਿਐਕਸ਼ਨ ਵੇਖਣ ਨੂੰ ਮਿਲੂਗਾ, ਉਹ ਛੋਟੀ ਮੋਟੀ ਆਪਾਂ ਸਕੈਲਪਿੰਗ ਵਾਸਤੇ ਸੋਚ ਰਹੇ ਹਾਂ। ਜੇ ਕੋਈ ਵੱਡੀ ਟ੍ਰੇਡ ਬਣਦੀ ਹੈ ਤਾਂ ਆਪਣੀ ਇਸ ਜਗ੍ਹਾ ਤੱਕ ਬਣ ਸਕਦੀ ਹੈ, ਠੀਕ ਹੈ। ਤਾਂ ਇਹ ਲੈਵਲ ਆਪਾਂ ਇੱਥੇ ਲਗਾ ਕੇ ਰੱਖ ਸਕਦੇ ਹਾਂ। ਆਹ ਵੀ ਲੈਵਲ ਜਿਹੜਾ ਅੱਠ ਸੌ ਅਠੱਤਰ ਵਾਲਾ, ਇਹ ਵੀ ਆਪਾਂ ਲਗਾ ਸਕਦੇ ਹਾਂ। ਜੇ ਲਗਾਉਣਾ ਤਾਂ ਇਸ ਨੂੰ ਮੈਂ ਇੱਥੇ ਲਗਾਵਾਂਗਾ ਇੱਕ ਅੱਠ ਸੌ ਇਕਾਨਵੇਂ ਤੇ, ਠੀਕ ਹੈ। ਇੱਥੇ ਮੈਂ ਇਸ ਨੂੰ ਲਗਾਵਾਂਗਾ, ਇਹ ਆਪਾਂ ਲਗਾਉਣਾ ਤਾਂ ਲਗਾ ਸਕਦੇ ਹਾਂ। ਉਸ ਤੋਂ ਉੱਤੇ ਜਿਹੜਾ ਆਹ ਆਪਾਂ ਨੂੰ ਵੇਖਣ ਨੂੰ ਮਿਲ ਜਾਊਗਾ, ਇਸ ਕੈਂਡਲ ਦਾ ਜਿਹੜਾ ਹਾਈ ਆ, ਇਹ ਆਲਮੋਸਟ ਤੁਹਾਡਾ ਪੱਚੀ ਹਜ਼ਾਰ ਨੌ ਸੌ ਚਾਲੀ ਤੇ ਇਸ ਨੂੰ ਆਪਾਂ ਟਾਰਗੇਟ ਕਰਨ ਦੀ ਕੱਲ੍ਹ ਨੂੰ ਕੋਸ਼ਿਸ਼ ਕਰ ਸਕਦੇ ਹਾਂ। ਹੁਣ ਆਪਾਂ ਦੇਖਾਂਗੇ ਕਿ ਆਪਣੇ ਟ੍ਰੇਡ ਸੈਟਅਪ ਕੀ ਬਣ ਸਕਦੇ ਆ। ਹੋ ਸਕਦਾ ਕਿ ਮਾਰਕੀਟ ਕੱਲ੍ਹ ਨੂੰ ਓਪਨ ਹੋਣ ਸਾਰ ਇੱਥੇ ਚਲੀ ਜਾਵੇ ਤੇ ਆਪਾਂ ਟ੍ਰੇਡ ਥੋੜ੍ਹੀ ਕਰਾਂਗੇ, ਆਪਾਂ ਟ੍ਰੇਡ ਲਈ ਸੈਟਅਪ ਦੇਖਾਂਗੇ। ਹੁਣ ਆਪਾਂ ਨੂੰ ਪਤਾ ਹੈ ਕਿ ਕਲੀਅਰ ਕੱਟ ਮਾਰਕੀਟ ਉੱਥੇ ਜਾ ਸਕਦੀ ਹੈ। ਹੁਣ ਆਪਾਂ ਛੋਟੇ ਟਾਈਮ ਫਰੇਮ ਤੇ ਜਾਵਾਂਗੇ ਤੇ ਟ੍ਰੇਡ ਸੈਟਅਪ ਲੱਭਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੀ ਪਲਾਨ ਆਪਾਂ ਕਰ ਸਕਦੇ ਹਾਂ। ਉਹਦੇ ਲਈ ਪਹਿਲਾਂ ਆਪਾਂ ਅੱਜ ਦੇ ਦਿਨ ਦਾ ਹਾਈ ਮਾਰਕ ਕਰ ਸਕਦੇ ਹਾਂ, ਠੀਕ ਹੈ। ਅੱਜ ਦੇ ਦਿਨ ਦਾ ਹਾਈ, ਇਸ ਲੈਵਲ ਨੂੰ ਹਟਾਉਣਾ ਤਾਂ ਹਟਾ ਸਕਦੇ ਜੋ ਤੁਸੀਂ, ਇਸ ਤਰ੍ਹਾਂ ਵੀ ਮਾਰਕ ਕਰ ਸਕਦੇ ਜੋ, ਕਿਉਂਕਿ ਤੁਹਾਨੂੰ ਪਤਾ ਚੱਲ ਜਾਵੇ ਕਿ ਇਹਦੇ ਵਿੱਚੋਂ ਜੇ ਰਿਐਕਸ਼ਨ ਆਉਂਦਾ ਹੈ ਅੱਠ ਸੌ ਅਠਵੰਜਾ ਤੋਂ ਅੱਠ ਸੌ ਤੇਰਾਂ ਦੇ ਵਿੱਚ, ਤਾਂ ਉਹ ਕਿਉਂ ਆਉਂਦਾ ਹੈ। ਹੁਣ ਇਹ ਮੇਰੀ ਗੱਲ ਧਿਆਨ ਨਾਲ ਸੁਣ ਲਿਓ ਕਿ ਹੋ ਸਕਦਾ ਹੈ ਕਿ ਆਪਾਂ ਨੂੰ ਆ ਇੱਥੋਂ ਤੱਕ ਮਾਰਕੀਟ ਪਰਸੋਂ ਜਾਵੇ, ਚੌਥ ਜਾਵੇ, ਜ਼ਰੂਰੀ ਨਹੀਂ ਕਿ ਕੱਲ੍ਹ ਨੂੰ ਜਾਵੇਗੀ, ਕਿਉਂਕਿ ਕਈ ਲੋਕ ਇਹ ਸਮਝ ਲੈਂਦੇ ਆ ਕਿ ਮੈਂ ਵੀਡੀਓ 'ਚ ਦੱਸ ਦਿੱਤਾ ਕਿ ਇੱਥੋਂ ਤੱਕ ਜਾਵੇਗੀ ਤਾਂ ਅਸੀਂ ਐਕਸਪਾਇਰੀ ਆ, ਅੱਜ ਹੀ ਲੈ ਲਵਾਂਗੇ ਤੇ ਇੱਥੇ ਜਾ ਕੇ ਬੁੱਕ ਕਰ ਲਵਾਂਗੇ। ਐਵੇਂ ਨਹੀਂ ਕਰਨਾ, ਕਿਉਂਕਿ ਟਾਈਮ ਦਾ ਕੁਝ ਪਤਾ ਨਹੀਂ, ਠੀਕ ਹੈ। ਮੈਂ ਪਹਿਲਾਂ ਕਿਸੇ ਵੀ ਆਪਣੀ ਵੀਡੀਓ 'ਚ, ਤੁਸੀਂ ਪ੍ਰਾਈਸ ਐਕਸ਼ਨ ਦੀ ਵੀਡੀਓ ਦੇਖ ਲਿਓ, ਕਿਸੇ ਦੇ ਵਿੱਚ ਵੀ ਮੈਂ ਕਦੇ ਵੀ ਕਿਸੇ ਨੂੰ ਕੋਈ ਦਾਅਵਾ ਨਹੀਂ ਕਰਦਾ ਕਿ ਇੰਨੇ ਟਾਈਮ ਦੇ ਵਿੱਚ ਉੱਤੇ ਚਲੀ ਜਾਵੇਗੀ। ਆਪਾਂ ਸਿਰਫ ਪ੍ਰਾਈਸ ਐਕਸ਼ਨ ਦੇ ਹਿਸਾਬ ਨਾਲ ਵਿਊ ਪਤਾ ਕਰਦੇ ਹਾਂ, ਟਾਈਮ ਦਾ ਕੁਝ ਪਤਾ ਨਹੀਂ ਹੁੰਦਾ। ਹੁਣ ਚੱਲਾਂਗੇ ਛੋਟੇ ਟਾਈਮ ਫਰੇਮ ਤੇ ਪੰਦਰਾਂ ਮਿੰਟ ਤੇ, ਠੀਕ ਹੈ। ਤੇ ਇਹ ਆਪਾਂ ਲੋ ਵੀ ਮਾਰਕ ਕਰ ਲਿਆ ਇਹਦਾ ਤੇ ਛੇ ਸੌ ਤੇਈ, ਕਿਉਂਕਿ ਇਹ ਇਹਦੇ ਤੋਂ ਉੱਤੇ ਆ ਕੇ ਕਲੋਜ਼ ਹੋ ਗਿਆ ਹੈ ਤੇ ਆਹ ਹਾਈ ਆਲਰੇਡੀ ਮਾਰਕ ਆ ਤੇ ਇਹ ਅੱਜ ਦੇ ਦਿਨ ਦਾ ਹਾਈ ਮਾਰਕ ਕੀਤਾ ਹੈ ਤੇ ਆਹ ਵੀ ਇੱਥੇ ਇੱਕ ਸਿੰਗਲ ਆਰਡਰ ਏਰੀਆ, ਇਹ ਵੀ ਆਪਾਂ ਮਾਰਕ ਕਰ ਲਿਆ। ਇਹ ਆਪਣੇ ਵਾਸਤੇ ਕੱਲ੍ਹ ਨੂੰ ਕੰਮ ਆਉਣਗੇ, ਠੀਕ ਹੈ। ਪੰਦਰਾਂ ਮਿੰਟ ਤੇ ਚੱਲਾਂਗੇ ਹੁਣ, ਪੰਦਰਾਂ ਮਿੰਟ ਤੇ ਹੁਣ ਚੱਲਾਂਗੇ ਆਪਣੇ ਕੋਲੇ ਤੇ।
ਇੱਥੇ ਆਪਾਂ ਦੇਖਾਂਗੇ ਕਿ ਜਿਹੜੀ ਵੀ ਇਹ ਦੇਖੋ ਅੱਜ ਇੱਥੇ ਤੁਹਾਡਾ ਸਟਰਕਚਰ ਸ਼ਿਫਟ ਹੋਣ ਤੇ ਤੁਹਾਡੀ ਬਹੁਤ ਵਧੀਆ ਟ੍ਰੇਡ ਬਣੀ ਹੋਵੇਗੀ। ਮਿਨੀਮਮ ਟਾਰਗੇਟ ਤੁਹਾਡਾ ਆ ਜਿਹੜੀ ਲਿਕੁਇਡਿਟੀ ਬਣਦੀ ਸੀ, ਉਸ ਤੋਂ ਬਾਅਦ ਮੈਕਸਿਮਮ ਚਲੋ ਉੱਤੇ ਚਲਾ ਗਿਆ। ਮਿਨੀਮਮ ਤੁਹਾਡਾ ਇਹ ਬਣਦਾ ਸੀ ਜੋ ਵੀ ਓਪਨਿੰਗ ਸਾਰ ਹਾਈ ਬਣਿਆ ਸੀ। ਪਰ ਕੀ ਆ ਕਿ ਇੱਥੇ ਤੁਹਾਡਾ ਰਿਸਕ ਰਿਵਾਰਡ ਇੱਕ is to ਇੱਕ ਨਹੀਂ ਬਣ ਰਿਹਾ ਹੋਵੇਗਾ, ਐਸਐਲ ਵੱਡਾ ਬਣ ਰਿਹਾ ਹੋਵੇਗਾ, ਤਾਂ ਕਰਕੇ ਟ੍ਰੇਡ ਮਿਸ ਹੋਈ ਹੋ ਸਕਦੀ ਹੈ। ਪਰ ਜ਼ਰੂਰੀ ਨਹੀਂ ਕਿ ਆਪਾਂ ਹਰ ਇੱਕ ਟ੍ਰੇਡ ਕਰਨੀ ਆ, ਬਸ ਮਾਰਕੀਟ ਨੂੰ ਦੇਖਣਾ ਹੁੰਦਾ, ਠੀਕ ਹੈ। ਹਰ ਵਕਤ ਟ੍ਰੇਡ ਬਾਰੇ ਨਹੀਂ ਸੋਚਣਾ। ਟ੍ਰੇਡ ਪੰਜ ਮਿੰਟ ਤੇ ਵੀ ਜੇ ਦੇਖੋਗੇ ਤਾਂ ਇੱਥੇ ਹੀ ਆ ਕੇ ਸਟਰਕਚਰ ਸ਼ਿਫਟ ਹੋਇਆ ਸੀ, ਤਾਂ ਐਸਐਲ ਬਹੁਤ ਵੱਡਾ ਬਣਦਾ ਹੋਊਗਾ, ਠੀਕ ਹੈ। ਹੁਣ ਦੇਖੋ ਕਿ ਇਹਦੇ ਵਿੱਚ ਕੋਈ ਵੀ ਪੰਜਾਹ ਪਰਸੈਂਟ ਰਿਟਰੇਸਮੈਂਟ ਨਹੀਂ ਹੋਇਆ, ਤਾਂ ਜਦੋਂ ਵੀ ਪੰਜਾਹ ਪਰਸੈਂਟ ਰਿਟਰੇਸਮੈਂਟ ਹੋਵੇਗਾ ਤਾਂ ਅਗਲਾ ਮੂਵ ਜਿਹੜਾ ਮਿਲੇਗਾ ਆਪਾਂ ਨੂੰ ਉਹ ਇਹਦੇ ਨਾਲੋਂ ਵੱਡਾ ਮਿਲੇਗਾ ਤੇ ਪ੍ਰੋਫਿਟ ਵੀ ਉਹਦੇ ਵਿੱਚ ਜ਼ਿਆਦਾ ਹੋਵੇਗਾ, ਤਾਂ ਉਹਦੇ ਲਈ ਆਪਾਂ ਪਲਾਨ ਕਰਾਂਗੇ, ਠੀਕ ਹੈ। ਪੰਦਰਾਂ ਮਿੰਟ ਤੇ ਚੱਲਦੇ ਹਾਂ, ਦੇਖਦੇ ਹਾਂ ਕਿ ਕਿੱਥੋਂ ਆਪਾਂ ਨੂੰ ਰਿਐਕਸ਼ਨ ਵੇਖਣ ਨੂੰ ਮਿਲ ਸਕਦਾ ਹੈ। ਹੁਣ ਇੱਕ ਛੋਟਾ ਜਿਹਾ ਲੈਵਲ ਆਪਾਂ ਇਸ ਜਗ੍ਹਾ ਤੇ ਲਗਾਵਾਂਗੇ ਜਿੱਥੋਂ ਕਿ ਆ ਇੱਕ ਬਣਿਆ ਸੀ, ਇਹ ਆਪਣੇ ਕੋਲੇ ਆ ਗਿਆ ਜ਼ੋਨ, ਠੀਕ ਹੈ। ਕੱਲ੍ਹ ਨੂੰ ਮਾਰਕੀਟ ਬਾਈ ਚਾਂਸ ਸਹੀ ਸਹੀ ਕਰਕੇ ਇੱਥੇ ਆਉਂਦੀ ਆ ਤਾਂ ਆਪਾਂ ਇੱਥੋਂ ਬਾਏ ਲਈ ਸੋਚਾਂਗੇ ਇਸ ਸਾਈਡ ਨੂੰ, ਠੀਕ ਹੈ, ਪਲਾਨ ਕਰਾਂਗੇ। ਉਸ ਤੋਂ ਇਲਾਵਾ ਮਾਰਕੀਟ ਇੱਥੇ ਆਵੇਗੀ ਕਿਉਂ? ਉਹ ਜਿਹੜਾ ਮਾਰਕੀਟ ਵਾਸਤੇ ਆ ਰੈਜ਼ਿਸਟੈਂਸ ਏਰੀਆ ਹੈ ਡੇ ਹਾਈ ਤੇ। ਹੁਣ ਡੇ ਹਾਈ ਦਾ ਇੱਥੋਂ ਕੱਲ੍ਹ ਨੂੰ ਬ੍ਰੇਕਆਊਟ ਫੇਲਡ ਹੋਣਾ ਹੀ ਹੋਣਾ ਹੈ, ਠੀਕ ਹੈ। ਕੱਲ੍ਹ ਨੂੰ ਡੇ ਹਾਈ ਦਾ ਬ੍ਰੇਕਆਊਟ ਫੇਲਡ ਹੋਣਾ ਹੀ ਹੋਣਾ ਹੈ, ਇਹ ਚੀਜ਼ ਸਮਝੋ। ਮੈਂ ਤੁਹਾਨੂੰ ਬ੍ਰੇਕਆਊਟ ਫੇਲਡ ਤੇ ਬ੍ਰੇਕਡਾਊਨ ਫੇਲਡ ਦੇ ਵਿੱਚ ਦੱਸਿਆ ਸੀ ਨਾ ਕਾਰਨ ਕੀ ਹੁੰਦਾ ਹੈ, ਠੀਕ ਹੈ, ਕਿਉਂਕਿ ਇਹ ਇੱਕ ਲੋ ਪ੍ਰੋਬੇਬਿਲਿਟੀ ਬ੍ਰੇਕਆਊਟ ਹੋਵੇਗਾ ਕਿਉਂਕਿ ਅੱਗੇ ਸਿੰਗਲ ਆਰਡਰ ਏਰੀਆ ਹੈ, ਤਾਂ ਕਰਕੇ ਇਹ ਬ੍ਰੇਕਆਊਟ ਫੇਲਡ ਹੋਣ ਦੇ ਹਾਈ ਚਾਂਸ ਹੋਣਗੇ, ਠੀਕ ਹੈ। ਪਰ ਇੱਥੋਂ ਕੀ ਆਪਾਂ ਟ੍ਰੇਡ ਕਰ ਲਵਾਂਗੇ? ਨਹੀਂ ਕਰਾਂਗੇ, ਠੀਕ ਹੈ। ਟ੍ਰੇਡ ਕਰਨ ਲਈ ਆਪਾਂ ਸੈਟਅਪ ਦੇਖਾਂਗੇ ਤੇ ਇਹਦਾ ਜੋ ਮਤਲਬ ਕਿ ਜੇ ਆਪਾਂ ਦੇਖਾਂਗੇ ਡੇ ਟਾਈਮ ਫਰੇਮ ਤੇ ਜਾ ਕੇ, ਤਾਂ ਕਿਉਂਕਿ ਹੁਣ ਸਿੰਗਲ ਆਰਡਰ ਏਰੀਏ ਦੇ ਹਿਸਾਬ ਨਾਲ ਜੇ ਜੇ ਇੱਥੋਂ ਕਿਸੇ ਨੇ ਟ੍ਰੇਡ ਕਰਨੀ ਹੈ ਤਾਂ ਉਹਦਾ ਸਟਾਪ ਲਾਸ ਆ ਹਾਈ ਬਣਦਾ ਹੈ ਲੌਜਿਕ ਦੇ ਹਿਸਾਬ ਨਾਲ, ਠੀਕ ਹੈ। ਇਸ ਕਰਕੇ ਇੱਥੋਂ ਆਪਾਂ ਛੋਟੇ ਟਾਈਮ ਫਰੇਮ ਤੇ ਕੁਛ ਨਾ ਕੁਛ ਦੇਖਣ ਤੋਂ ਬਾਅਦ ਆਪਾਂ ਟ੍ਰੇਡ ਪਲਾਨ ਕਰਾਂਗੇ। ਬ੍ਰੇਕਆਊਟ ਵਾਸਤੇ ਆਪਾਂ ਇੱਥੋਂ ਬਿਲਕੁਲ ਵੀ ਨਹੀਂ ਸੋਚਾਂਗੇ। ਤਾਂ ਇਹਦੇ ਵਿੱਚ ਆਪਾਂ ਕੀ ਕਰਾਂਗੇ ਕਿ ਇੱਥੋਂ ਦੇਖਾਂਗੇ ਕਿ ਮਾਰਕੀਟ 'ਚ ਬ੍ਰੇਕਆਊਟ ਦੀ ਕੰਡੀਸ਼ਨ ਬਣਾਉਂਦੀ ਵੀ ਆ ਤਾਂ ਆਪਾਂ ਸਿਰਫ ਵੇਟ ਕਰਨਾ ਹੈ, ਟ੍ਰੇਡ ਨਹੀਂ ਕਰਨੀ। ਟ੍ਰੇਡ ਆਪਾਂ ਇੱਥੇ ਇੱਕ ਕੇਸ ਦੇ ਵਿੱਚ ਕਰਾਂਗੇ ਪੱਚੀ ਹਜ਼ਾਰ ਅੱਠ ਸੌ ਅਠਵੰਜਾ ਤੋਂ ਉੱਤੇ ਜੇ ਵਨ ਆਵਰ ਕੈਂਡਲ ਤੁਹਾਡਾ ਕਲੋਜ਼ ਹੋ ਜਾਂਦਾ ਨਾ, ਤੇ ਉਸ ਤੋਂ ਬਾਅਦ ਆਪਾਂ ਛੋਟੇ ਟਾਈਮ ਫਰੇਮ ਤੇ ਬਾਏ ਦਾ ਡਿਪ ਕਰ ਸਕਦੇ ਹਾਂ ਇਸ ਲੈਵਲ ਤੱਕ, ਜੋ ਕਿ ਨੌ ਸੌ ਚਾਲੀ ਦੇ ਆਸ-ਪਾਸ ਤੱਕ ਬਣਦਾ ਹੋਵੇਗਾ ਤੇ ਇਹਦਾ ਮਿਡ ਪੁਆਇੰਟ ਛੱਬੀ ਹਜ਼ਾਰ ਦੇ ਆਸ-ਪਾਸ ਤੱਕ ਇਸ ਨੂੰ ਆਪਾਂ ਟਾਰਗੇਟ ਕਰ ਸਕਦੇ ਹਾਂ। ਇਸ ਜਗ੍ਹਾ ਤੇ ਜਿਹੜੀ ਲਿਕੁਇਡਿਟੀ ਪਈ ਹੋਈ ਹੈ ਇਸ ਨੂੰ ਮਾਰਕੀਟ ਲੈਣ ਜਾ ਸਕਦੀ ਹੈ, ਪਰ ਪੰਜ ਮਿੰਟ ਤੇ ਜਾਂ ਪੰਦਰਾਂ ਮਿੰਟ ਤੇ ਇੱਥੇ ਬ੍ਰੇਕਆਊਟ ਦੇਖ ਕੇ ਮੈਂ ਟ੍ਰੇਡ ਨਹੀਂ ਕਰਾਂਗਾ, ਠੀਕ ਹੈ। ਇੱਥੇ ਹੋ ਸਕਦਾ ਕਿ ਮਾਰਕੀਟ ਫੇਲਡ ਬ੍ਰੇਕਆਊਟ ਕਰਕੇ ਇਸ ਜਗ੍ਹਾ ਤੱਕ ਜਾਵੇ ਤੇ ਬਾਅਦ 'ਚ ਇਸ ਤਰ੍ਹਾਂ ਆਵੇ, ਠੀਕ ਹੈ। ਇੱਥੋਂ ਆਪਣੀ ਬਣੇਗੀ ਬੈਸਟ ਟ੍ਰੇਡ ਅਪਸਾਈਡ ਦੀ ਤੇ ਇੱਥੋਂ ਆਪਾਂ ਡਾਊਨ ਸਾਈਡ ਦੀ ਸਕੈਲਪਿੰਗ ਵਗੈਰਾ ਕਰ ਸਕਦੇ ਹਾਂ ਸਿੰਪਲ, ਠੀਕ ਹੈ। ਜੇ ਗੈਪ ਅਪ ਖੁੱਲ੍ਹਦੀ ਹੈ, ਗੈਪ ਅਪ ਖੁੱਲ੍ਹਣ ਦੋ, ਪੰਜ ਮਿੰਟ ਤੇ ਇਸ ਤਰ੍ਹਾਂ ਦਾ ਪ੍ਰਾਈਸ ਐਕਸ਼ਨ ਬਣਾਉ ਬਣ ਦੋ ਇਸ ਦੇ ਆਸ-ਪਾਸ ਤੱਕ ਆਵੇਗੀ ਤਾਂ ਇੱਥੋਂ ਆਪਾਂ ਬਾਏ ਲਈ ਸੋਚ ਸਕਦੇ ਹਾਂ। ਉਸ ਤੋਂ ਇਲਾਵਾ ਇੱਥੇ ਥੱਲੇ ਇੱਕ ਸਿੰਗਲ ਆਰਡਰ ਏਰੀਆ ਵੀ ਹੈਗਾ ਆ, ਇਹ ਵੀ ਤੁਸੀਂ ਦੇਖ ਸਕਦੇ ਜੋ, ਤੇ ਇਹ ਤੁਹਾਡਾ ਬਣ ਜਾਵੇਗਾ ਜੋ ਰੈੱਡ ਕੈਂਡਲ ਆ, ਇਸ ਨੂੰ ਵੀ ਤੁਸੀਂ ਮਾਰਕ ਕਰਕੇ ਰੱਖ ਸਕਦੇ ਜੋ, ਲਾਸਟ, ਮਾਫ ਕਰਨਾ, ਗ੍ਰੀਨ ਕੈਂਡਲ ਨੂੰ, ਇਹ ਤੁਹਾਡਾ ਬਣ ਜਾਵੇਗਾ ਬੁਲਿਸ਼ ਬ੍ਰੇਕਰ, ਠੀਕ ਹੈ। ਇਸ ਨੂੰ ਜੋ ਵੀ ਟੈਸਟ ਕਰੇਗੀ, ਜਿਸ ਵੀ ਜਗ੍ਹਾ ਤੋਂ ਡਿੱਗੀ ਹੋਵੇਗੀ, ਪਹਿਲਾ ਟਾਰਗੇਟ ਆਪਣਾ ਉਹੀ ਹਾਈ ਹੋਵੇਗਾ ਕੱਲ੍ਹ ਨੂੰ, ਜੇ ਮਾਰਕੀਟ ਇਸ ਤਰ੍ਹਾਂ ਦਾ ਪ੍ਰਾਈਸ ਐਕਸ਼ਨ ਬਣਾਉਂਦੀ ਹੈ ਤਾਂ, ਠੀਕ ਹੈ। ਇਸ ਕਰਕੇ ਡਾਊਨ ਸਾਈਡ ਦੀ ਹੋ ਸਕਦਾ ਕਿ ਛੋਟੀ ਮੋਟੀ ਟ੍ਰੇਡ ਆਪਣੀ ਮਿਸ ਹੋ ਜਾਵੇ, ਪਰ ਅਪ ਸਾਈਡ ਲਈ ਆਪਾਂ ਤਿਆਰ ਰਵਾਂਗੇ। ਬਾਕੀ ਡਾਊਨ ਸਾਈਡ ਦੀ ਵੀ ਟ੍ਰੇਡ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਮੈਂ ਤੁਹਾਨੂੰ ਅਪਡੇਟ ਕਰਾਂਗਾ ਜੇ ਬਣੀ, ਜੇ ਟਾਈਮ ਹੋਇਆ ਤਾਂ ਪੱਕਾ ਅਪਡੇਟ ਕਰਾਂਗਾ, ਨਹੀਂ ਤਾਂ ਫਿਰ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ, ਠੀਕ ਹੈ। ਉਹਦੇ ਲਈ ਹੁਣ ਤੁਸੀਂ ਕੀ ਕਰ ਸਕਦੇ ਜੋ ਕਿ ਇੱਥੇ ਪੰਜਾਹ ਪਰਸੈਂਟ ਵਾਲਾ ਤੁਹਾਡਾ ਜਿਹੜਾ ਪੰਜਾਹ ਪਰਸੈਂਟ ਜਿਹਦੇ ਵਿੱਚ ਪਾਸ ਹੋਣ ਦੇ ਚਾਂਸ ਹੁੰਦੇ, ਪੰਜਾਹ ਪਰਸੈਂਟ ਫੇਲ ਹੁੰਦੇ, ਉਹੋ ਜਿਹਾ ਸਿਨੈਰੀਓ ਬਣਦਾ ਹੈ ਬ੍ਰੇਕ ਆਊਟ ਦਾ, ਡੇ ਹਾਈ ਦਾ, ਫੇਲਡ ਦਾ, ਤਾਂ ਉਸੇ ਵੇਲੇ ਟ੍ਰੇਡ ਲੈ ਸਕਦੇ ਜੋ ਤੇ ਟਾਰਗੇਟ ਤੁਹਾਡੇ ਲਈ ਇਹ ਕਲੀਅਰ ਹੋਣਗੇ। ਤੇ ਜੇ ਨਹੀਂ ਬਣਦਾ ਤਾਂ ਸਹਿਜੇ ਸਹਿਜੇ ਇਸ ਨੂੰ ਥੱਲੇ ਜਾਣ ਦਿਓ, ਸਟਰਗਲ ਕਰਦੀ ਹੋਈ ਜਾਵੇਗੀ, ਫਿਰ ਤੁਸੀਂ ਅਪ ਸਾਈਡ ਲਈ ਸੋਚ ਸਕਦੇ ਜੋ। ਤੇ ਗੈਪ ਅਪ ਤੇ ਤੁਹਾਨੂੰ ਦੱਸ ਦਿੱਤਾ, ਗੈਪ ਡਾਊਨ ਖੁੱਲੀ ਤਾਂ ਫਿਰ ਵੀ ਆਪਾਂ ਇੱਥੋਂ ਛੋਟਾ ਮੋਟਾ ਬਾਏ ਲਈ ਸੋਚ ਸਕਦੇ ਹਾਂ। ਬਾਕੀ ਜੇ ਇਹ ਲੈਵਲ ਬ੍ਰੇਕ ਹੁੰਦਾ ਤਾਂ ਫਿਰ ਫਿਰ ਆ ਵੀ ਨਹੀਂ ਬਚੇਗਾ ਥੱਲੇ ਵਾਲਾ, ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਇਸ ਲੈਵਲ ਤੋਂ ਥੱਲੇ ਹੁਣ ਦੁਬਾਰਾ ਨਹੀਂ ਜਾਣੀ ਚਾਹੀਦੀ। ਤੇ ਓਵਰਆਲ ਜੇ ਤੁਸੀਂ ਫਿਬੋਨਾਚੀ ਲਗਾ ਕੇ ਦੇਖੋਗੇ ਤਾਂ ਪੰਜਾਹ ਪਰਸੈਂਟ ਦਾ ਆਸ-ਪਾਸ ਵੀ ਇਹੀ ਬਣੇਗਾ। ਇੱਕ ਵਾਰੀ ਆਪਾਂ ਦੇਖ ਹੀ ਲੈਂਦੇ ਹਾਂ, ਠੀਕ ਹੈ। ਹਾਂ, ਇਹ ਦੇਖੋ ਗੋਲਡਨ ਰੇਸ਼ੋ ਦੇ ਆਸ-ਪਾਸ ਆ ਰਿਹਾ ਹੈ, ਸੱਠ ਪਰਸੈਂਟ ਤੇ ਸੱਤਰ ਪਰਸੈਂਟ, ਪੰਜਾਹ ਪਰਸੈਂਟ ਤੋਂ ਥੱਲੇ ਆ, ਤੇ ਬਿਲਕੁਲ ਹੀ ਤੁਸੀਂ ਇੱਥੋਂ ਟਰਾਈ ਕਰ ਸਕਦੇ ਜੋ ਜੇ ਟਿਪ ਆਉਂਦੀ ਹੈ ਤਾਂ ਬਾਏ ਲਈ। ਤੇ ਮਿਲਾਂਗੇ ਨੈਕਸਟ ਵੀਡੀਓ 'ਚ। ਇਹ ਕੱਲ੍ਹ ਹੀ ਆਪਣੇ ਪਲਾਨ ਲੈਣਗੇ ਸਾਰੇ, ਕੋਈ ਵੀ ਆਪਾਂ ਨੂੰ ਇਹਦੇ ਵਿੱਚੋਂ ਮਿਲਦਾ ਤਾਂ ਆਪਾਂ ਇਸ ਤੇ ਟ੍ਰੇਡ ਕਰਨ ਦੀ ਕੋਸ਼ਿਸ਼ ਕਰਾਂਗੇ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।